ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰਿਆਂ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣਾ ਫੇਸਬੁੱਕ ਤੇ ਆਪਣਾ ਚੈਨਲ ਜੇ ਕਿਸੇ ਨੇ ਨਹੀਂ ਫੋਲੋ ਕੀਤਾ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਰੂਰ ਫੋਲੋ ਕਰੋ ਪੇਜ ਨੂੰ ਆਪਣੇ ਨੂੰ। ਤੇ YouTube ਤੇ ਆਪਾਂ ਬਣਾਇਆ ਗਾ ਚੈਨਲ ਬੀ ਕੇ ਜੂ, ਉਹ ਵੀ ਜਰੂਰ ਆਪਣਾ ਚੈਨਲ ਫੋਲੋ ਕਰਿਓ ਸਾਰੇ ਵੀਰ। ਅੱਜ ਆਪਾਂ ਇੱਕ ਗੱਲ ਕਰਨ ਲੱਗੇ ਆ ਜਿਹੜੀ ਇਹ ਤੁਸੀਂ ਪੜ੍ਹੀ ਹੋਣੀ ਆ ਮੀਡੀਆ ਦੇ ਵਿੱਚ। ਇੱਕ ਖਬਰ ਆਈ ਸੀ ਵੀ ਨਸ਼ੇ ਲਈ ਇੱਕ ਲੱਖ ਅੱਸੀ ਹਜ਼ਾਰ 'ਚ ਆਪਦਾ ਬੱਚਾ ਵੇਚਤਾ ਮਾਂ ਪਿਓ ਨੇ। ਛੇ ਮਹੀਨੇ ਦਾ ਬੱਚਾ ਹੈਗਾ। ਮਾਂ ਪਿਓ ਦੋਹੇ ਹੀ, ਮਾਂ ਵੀ ਤੇ ਪਿਓ ਵੀ ਦੋਹੇ ਚਿੱਟੇ ਦੇ ਆਦੀ ਨੇ। ਉਹਨਾਂ ਕੋਲੇ ਪੈਸੇ ਮੁੱਕ ਗਏ, ਆਖਰ ਉਹਨਾਂ ਨੇ ਬੱਚਾ ਹੀ ਵੇਚਤਾ ਆਪਦਾ। ਅੱਜ ਇਹ ਪੰਜਾਬ ਦੇ ਆਹ ਦਿਨ ਆ ਗਏ, ਐਡੇ ਮਾੜੇ ਹਾਲਾਤ ਹੋ ਗਏ ਵੀ ਲੋਕ ਆਪਣੇ ਬੱਚੇ ਹੀ ਵੇਚਣ ਲੱਗ ਗਏ। ਗੱਲ ਆਪਾਂ ਨਸ਼ੇ ਤੇ ਕਰਨੀ ਆ, ਪਰ ਇੱਕ ਜਿਹੜਾ ਭਗਵੰਤ ਮਾਨ ਨੇ, ਤੁਹਾਨੂੰ ਪਤਾ ਵੀ ਜਿਹੜਾ ਇਹਨੇ ਆਖਿਆ ਸੀ ਵੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਘੱਟੋ ਘੱਟ ਅਠਾਰਾਂ ਉੱਨੀ ਹਜ਼ਾਰ ਐਫ ਆਈ ਆਰ ਦਰਜ ਕੀਤੀ ਹੈ ਇਹਨਾਂ ਨੇ, ਸਤਾਈ ਹਜ਼ਾਰ ਦੇ ਕਰੀਬ ਗ੍ਰਿਫਤਾਰੀਆਂ ਪਾਈਆਂ, ਪਰ ਨਤੀਜਾ ਕੀ ਆ ਤੁਹਾਡੇ ਸਾਹਮਣੇ? ਜ਼ੀਰੋ। ਹਰ ਰੋਜ਼ ਚਿੱਟੇ ਨਾਲ ਪੰਜਾਬ ਦੇ ਵਿੱਚ ਮੌਤਾਂ ਹੁੰਦੀਆਂ ਨੇ। ਜਿਹੜਾ ਸਭ ਤੋਂ ਵੱਡੀ ਸਾਡੇ ਲਈ ਕੀ ਗੱਲ ਹੋਊ ਜਦੋਂ ਸਾਡੇ ਲੋਕ ਆਪਣੇ ਬੱਚੇ ਹੀ ਵੇਚਣ ਲੱਗ ਗਏ ਨਸ਼ੇ ਪਿੱਛੇ, ਆਪਦੇ ਜਿਗਰ ਦੇ ਟੋਟੇ ਨੂੰ ਵੇਚਤਾ ਮਾਂ ਪਿਓ ਨੇ। ਇਹ ਨਸ਼ੇ ਤੇ ਕਾਬੂ ਕਿਵੇਂ ਪਾਇਆ ਜਾ ਸਕਦਾ? ਅੱਜ ਨਸ਼ਿਆਂ ਕਾਰਨ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਬਹੁਤ ਮਾੜੇ ਹੋਏ ਹੋਏ ਨੇ। ਇਹ ਜੇ ਆਪਾਂ ਆਪਣੇ ਆਲੇ ਦੁਆਲੇ ਝਾਤ ਮਾਰੀਏ, ਤੁਸੀਂ ਇੱਕ ਸੋਨੇ ਰੰਗੀ ਰੰਗਾ ਕੜਾ ਪਾ ਕੇ ਜਾਂ ਸਾਂਪ ਪਾ ਕੇ ਗੇੜਾ ਦੇ ਦਿਓ, ਤੁਹਾਡਾ ਲਾਹ ਕੇ ਨਾ ਲੈ ਗਿਆ ਅਗਲਾ। ਝਪਟ ਮਾਰ ਥਾਂ ਥਾਂ ਫਿਰਦੇ ਆ, ਲੁੱਟਾਂ ਖੋਹਾਂ ਬੇਸ਼ੁਮਾਰ ਹੋ ਰਹੀਆਂ ਨੇ ਪੰਜਾਬ ਦੇ ਵਿੱਚ। ਜੇ ਤੁਹਾਡੀ ਕੋਈ ਲੁ- ਲੁੱਟ ਖੋਹ ਹੋਈ ਆ, ਪੁਲਿਸ 'ਚ ਰਿਪੋਰਟ ਲਿਖਾਉਣ ਚਲੇ ਜਾਇਓ, ਉਹ ਰਿਪੋਰਟ ਨਹੀਂ ਲਿਖਦੇ, ਕਹਿਣਗੇ ਗੁੰਮ ਹੋਏ ਦੀ ਲਿਖਾਓ, ਮੋਬਾਈਲ ਗੁੰਮ ਹੋਏ ਦੀ, ਜਾਂ ਜੇ ਤੁਹਾਡਾ ਕੋਈ ਗਹਿਣਾ ਲੁੱਟਿਆ ਗਿਆ, ਉਹ ਵੀ ਕਹਿਣਗੇ ਉਹਦੀ ਗੁੰਮ ਹੋਏ ਦੀ ਲਿਖਾਓ। ਇਹ ਜਾਣੀ ਕਿ ਲ- ਪੋਚਾ ਪਾਚੀ ਕਰਨ ਲੱਗੇ ਹੋਏ ਨੇ। ਜੇ ਇਹਦਾ ਤੋੜ ਆ ਇੱਕ ਇਕੱਲਾ ਪੋਸਤ ਦੇ ਠੇਕੇ ਖੋਲ੍ਹੇ ਜਾਣ ਪੰਜਾਬ ਦੇ ਵਿੱਚ, ਤਾਂ ਨਸ਼ੇ ਤੇ ਕਾਬੂ ਪਾਇਆ ਜਾ ਸਕਦਾ। ਹੁਣ ਇਹਨਾਂ ਨੇ ਨਸ਼ੇ ਦੀ ਰੋਕਥਾਮ ਕਰਨ ਲਈ ਤਕਰੀਬਨ ਦੋ ਤਿੰਨ ਲੱਖ ਬੰਦੇ ਦਾ ਕਾਰਡ ਜਾਰੀ ਕੀਤਾ ਸਰਕਾਰੀ ਹਸਪਤਾਲਾਂ ਦੇ ਵਿੱਚ। ਪਹਿਲਾਂ ਤੀਹ ਕੁ ਲੱਖ ਕਹਿੰਦੇ ਹੁੰਦੇ ਸੀਗੇ ਵੀ ਤੀਹ ਲੱਖ ਦੇ ਕਰੀਬ ਕਾਰਡ ਬਣੇ ਨੇ ਉਹ। ਉਸ ਹਿਸਾਬ ਨਾਲ ਜੇ ਸਰਕਾਰ ਕਾਰਡ ਬਣਾਵੇ, ਜਿਹੜੀ ਭੁੱਕੀ ਆ ਇਹ ਤਾਂ ਪਹਿਲਾਂ ਵੀ ਸਾਡੇ ਬਜ਼ੁਰਗ ਖਾਂਦੇ ਆਏ ਆ, ਸੌ ਸੌ ਸਾਲ ਦੇ ਹੋ ਕੇ ਮਰੇ ਆ, ਕੋਈ ਚੋਰੀਆਂ ਨਹੀਂ ਸੀ ਕਰਦੇ ਹੁੰਦੇ, ਨਾਲੇ ਖੇਤਾਂ 'ਚ ਕੰਮ ਕਰਦੇ ਸੀ, ਨਾਲੇ ਘਰਾਂ 'ਚ ਕੰਮ ਕਰਦੇ ਸੀ। ਚਿੱਟੇ ਵਾਲੇ ਨੇ ਕਰਨਾ ਕੀ ਆ, ਜਾਂ ਤਾਂ ਉਹ ਆਸ਼ਕੀ ਕਰੂਗਾ ਜਾਂ ਉਹਦਾ ਦਿਮਾਗ ਜਾਊਗਾ ਵੀ ਆਪਾਂ ਕਿੱਥੋਂ ਚੋਰੀ ਕਰੀਏ ਤੇ ਕੱਲ੍ਹ ਨੂੰ ਕਿਵੇਂ ਆਪਾਂ ਪੈਸਾ ਲੈ ਕੇ ਆਈਏ। ਜਿਹੜਾ ਚਿੱਟਾ ਇਹ ਸ਼ੈਤਾਨੀ ਦਾ ਘਰ ਬਣ ਗਿਆ, ਬੰਦੇ ਕੋਲ ਪੈਸਾ ਹੁੰਦਾ ਨਹੀਂ, ਉਹਦੇ ਸਾਰੀ ਦਿਹਾੜੀ ਮਾੜੇ ਹੀ ਖਿਆਲ ਆਈ ਜਾਂਦੇ ਆ। ਜੇ ਸਰਕਾਰ ਨੇ ਇਹ ਬੰਦ ਕਰਨਾ ਤਾਂ ਇਹਦਾ ਤੋੜ ਆ ਪੋਸਤ।